ਤਿੰਨ ਅਜਿਹੀਆਂ ਗਲਤੀਆਂ ਜੋ ਪੀਰ ਮੁਰਸ਼ਿਦ ਕਦੀ ਵੀ ਮਾਫ ਨਹੀਂ ਕਰਦੇ। ਬੇਸ਼ੱਕ ਤੁਸੀਂ ਫਿਰ ਕਿੰਨਾ ਵੀ ਪੀਰਾਂ ਫਕੀਰਾਂ ਨੂੰ ਮੰਨਦੇ ਹੋਵੋ, ਕਿੰਨੀ ਵੀ ਉਹਨਾਂ ਦੀ ਇਬਾਦਤ ਕਰਦੇ ਹੋਵੋ, ਜੇਕਰ ਤੁਸੀਂ ਇੱਕ Veervar ਵੀ ਇਹਨਾਂ ਤਿੰਨਾਂ ਗਲਤੀਆਂ ਵਿੱਚੋਂ ਇੱਕ ਗਲਤੀ ਵੀ ਕਰਦੇ ਹੋ, ਪੀਰ ਮੁਰਸ਼ਿਦ ਤੁਹਾਨੂੰ ਜ਼ਰੂਰ ਰਗੜਾ ਲਾਉਣਗੇ, ਤੁਹਾਡੀ ਜ਼ਰੂਰ ਮੰਜੀ ਠੋਕਣਗੇ। ਜਿਹੜੇ ਲੋਕ ਵੀ ਪੀਰਾਂ ਫਕੀਰਾਂ ਨੂੰ ਸੱਚੇ ਦਿਲੋਂ ਮੰਨਦੇ ਨੇ, ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ, ਤਾਂ ਜੋ ਜੇਕਰ ਤੁਸੀਂ ਇਹਨਾਂ ਤਿੰਨਾਂ ਗਲਤੀਆਂ ਵਿੱਚੋਂ ਇੱਕ ਵੀ ਗਲਤੀ ਜਾਣੇ ਅਣਜਾਣੇ ਦੇ ਵਿੱਚ ਕਰ ਰਹੇ ਹੋ ਤੇ ਉਸ ਨੂੰ ਸੁਧਾਰ ਸਕੋ, ਕਿਉਂਕਿ 100 ਦੇ ਵਿੱਚੋਂ 90% ਲੋਕ ਇਹਨਾਂ ਤਿੰਨਾਂ ਗਲਤੀਆਂ ਵਿੱਚੋਂ ਇੱਕ ਗਲਤੀ ਤਾਂ ਜ਼ਰੂਰ ਹੀ ਕਰਦੇ ਨੇ, ਤਾਂ ਹੀ ਉਹਨਾਂ ਦੀ ਜ਼ਿੰਦਗੀ ਵਿੱਚ ਪੀਰ ਮੁਰਸ਼ਿਦ ਦੁੱਖ ਭੇਜਦੇ ਨੇ, ਉਹਨਾਂ ਨੂੰ ਬਰਕਤ ਨਹੀਂ ਦਿੰਦੇ, ਉਹਨਾਂ ਦੀ ਮੁਰਾਦ ਪੂਰੀ ਨਹੀਂ ਕਰਦੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਵੈਸੇ ਤਾਂ ਇਹ ਤਿੰਨੋਂ ਗਲਤੀਆਂ ਬਹੁਤ ਹੀ ਖਾਸ ਨੇ, ਤਿੰਨਾਂ ਨੂੰ ਧਿਆਨ ਨਾਲ ਸੁਣਿਓ, ਪਰ ਜੋ ਦੂਸਰੀ ਗਲਤੀ ਹੈ ਉਹ ਪੀਰ ਮੁਰਸ਼ਿਦ ਦੱਸ ਕੇ ਗਏ ਨੇ ਕਿ ਜਿਹੜਾ ਵੀ ਉਹ ਗਲਤੀ ਕਰਦਾ ਉਹ ਕਦੀ ਬਰਦਾਸ਼ਤ ਨਹੀਂ ਹੋਏਗੀ, ਕਦੀ ਮਾਫ ਨਹੀਂ ਹੋਏਗੀ, ਉਹਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ। ਤੇ ਤੀਸਰੀ ਗਲਤੀ ਮੇਰਾ ਆਪਣਾ ਐਕਸਪੀਰੀਅੰਸ ਹੈ, ਉਹਨੂੰ ਵੀ ਤੁਸੀਂ ਗੌਰ ਨਾਲ ਸੁਣਿਓ, ਕਿਉਂਕਿ ਮੈਂ ਉਹ ਗਲਤੀ ਕੀਤੀ ਤੇ ਉਹਦੀ ਮੈਨੂੰ ਸਜ਼ਾ ਬਹੁਤ ਵੱਡੀ ਮਿਲੀ। ਤਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੀ ਗਲਤੀ ਦੀ। ਸਭ ਤੋਂ ਪਹਿਲੀ ਗਲਤੀ ਹੈ ਕਿਸੇ ਨੂੰ ਮਾੜਾ ਬੋਲਣਾ। ਆਪਾਂ ਦਿਨ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਬਹੁਤ ਗਲਤ ਬੋਲਦੇ ਹਾਂ, ਕਿਉਂਕਿ ਆਪਾਂ ਉਸ ਦੂਸਰੇ ਇਨਸਾਨ ਨੂੰ ਨੀਵਾਂ ਵਿਖਾਉਣਾ ਚਾਹੁੰਦੇ ਹਾਂ ਤੇ ਆਪਣੇ ਆਪ ਨੂੰ ਉੱਚਾ, ਤੇ ਇਸ ਕਰਕੇ ਆਪਾਂ ਦੂਸਰੇ ਇਨਸਾਨ ਨੂੰ ਬਹੁਤ ਮਾੜਾ ਚੰਗਾ ਬੋਲਦੇ ਹਾਂ। ਉਹਨੂੰ ਦੱਸਦੇ ਹਾਂ ਕਿ ਤੇਰੇ ਵਿੱਚ ਇਹ ਕਮੀਆਂ ਨੇ, ਤੇਰੇ ਕੋਲੇ ਇਹ ਚੀਜ਼ ਹੈ ਨਹੀਂ, ਮੇਰੇ ਕੋਲ ਇਹ ਚੀਜ਼ ਹੈਗੀ ਆ, ਯਾਨੀ ਕਿ ਉਹਨੂੰ ਆਪਾਂ ਨੀਵਾਂ ਵਿਖਾਉਣਾ ਸ਼ੁਰੂ ਕਰ ਦਿੰਦੇ ਹਾਂ, ਜਿਹਦੇ ਨਾਲ ਉਸ ਇਨਸਾਨ ਦਾ ਦਿਲ ਦੁਖੀ ਹੁੰਦਾ ਤੇ ਉਹ ਇਨਸਾਨ ਬਾਅਦ ਦੇ ਵਿੱਚ ਤੁਹਾਡੇ ਕੋਲ ਕਦੀ ਨਹੀਂ ਆਉਂਦਾ। ਆਪਾਂ ਮਾੜੀ ਜ਼ੁਬਾਨ ਦੇ ਵਿੱਚੋਂ ਮਾੜੇ ਬੋਲ ਬੋਲ ਕੇ ਕਿਸੇ ਦੂਸਰੇ ਇਨਸਾਨ ਦਾ ਦਿਲ ਦੁਖੀ ਕਰਦੇ ਹਾਂ ਤੇ ਫੇਰ ਆਪਣੇ ਪੀਰ ਮੁਰਸ਼ਿਦ ਆਪਾਂ ਨੂੰ ਕਦੀ ਮਾਫ ਨਹੀਂ ਕਰਨਗੇ, ਕਿਉਂਕਿ ਜਦੋਂ ਆਪਾਂ ਕਿਸੇ ਦਾ ਦਿਲ ਦੁਖਾਉਂਦੇ ਹਾਂ, ਕਿਸੇ ਨੂੰ ਮਾੜਾ ਚੰਗਾ ਬੋਲਦੇ ਹਾਂ, ਤੇ ਪੀਰ ਮੁਰਸ਼ਿਦ ਫਿਰ ਇੱਕੋ ਗੱਲ ਕਹਿੰਦੇ ਨੇ ਕਿ ਜੋ ਪੀਰ ਮੁਰਸ਼ਿਦ ਹੁੰਦੇ ਨੇ, ਜੋ ਰੱਬ ਹੁੰਦਾ, ਉਹ ਲੋਕਾਂ ਦੇ ਦਿਲਾਂ ਵਿੱਚ ਵਸਦਾ। ਤੇ ਜਦੋਂ ਆਪਾਂ ਕਿਸੇ ਦਾ ਦਿਲ ਹੀ ਦੁਖਾ ਦਿੱਤਾ ਤੇ ਫਿਰ ਤੁਸੀਂ ਦੱਸੋ ਆਪਾਂ ਚੰਗਾ ਕੀਤਾ ਜਾਂ ਮਾੜਾ ਕੀਤਾ? ਆਪਾਂ ਕਿਸੇ ਦਾ ਦਿਲ ਦੁਖਾ ਕੇ, ਕਿਸੇ ਦਾ ਵੀ ਦਿਲ ਦੁਖਾ ਕੇ ਆਪਾਂ ਕਦੀ ਸੁਖੀ ਨਹੀਂ ਰਹਿ ਸਕਦੇ। ਆਪਣੇ ਪੀਰ ਮੁਰਸ਼ਿਦ ਆਪਾਂ ਨੂੰ ਇਸ ਚੀਜ਼ ਦੀ ਸਜ਼ਾ ਜ਼ਰੂਰ ਦੇਣਗੇ। ਸੋ ਇਸੇ ਕਰਕੇ ਹਮੇਸ਼ਾ ਜਦੋਂ ਵੀ ਬੋਲਣਾ, ਚੰਗਾ ਬੋਲਣਾ, ਕਿਉਂਕਿ ਰੱਬ ਦਿਲਾਂ ਵਿੱਚ ਵਸਦਾ। ਜਦੋਂ ਆਪਾਂ ਦਿਲ ਰੱਬ ਦਾ ਹੀ ਦੁਖਾ ਦਿੱਤਾ ਤੇ ਫਿਰ ਸਮਝੋ ਆਪਣੇ ਤੇ ਕਿੱਦਾਂ ਕਿਰਪਾ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਦੂਸਰੀ ਖਾਸ ਗਲਤੀ ਦੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ, ਪੀਰ ਮੁਰਸ਼ਿਦ ਇਹ ਗਲਤੀ ਕਦੀ ਮਾਫ ਨਹੀਂ ਕਰਦੇ ਤੇ 100 ਦੇ ਵਿੱਚੋਂ 90% ਲੋਕ ਇਹ ਗਲਤੀ ਜ਼ਰੂਰ ਕਰਦੇ ਨੇ, ਤਾਂ ਹੀ ਉਹਨਾਂ ਦੀ ਜ਼ਿੰਦਗੀ ਵਿੱਚ ਇੰਨੇ ਦੁੱਖ ਆਉਂਦੇ ਨੇ। ਉਹ ਦੂਸਰੀ ਗਲਤੀ ਹੈ ਹੰਕਾਰ। ਇਨਸਾਨ ਦੇ ਵਿੱਚ ਜਦੋਂ ਹੰਕਾਰ ਆ ਜਾਂਦਾ, ਰੱਬ ਉਸ ਹੰਕਾਰ ਨੂੰ ਜ਼ਰੂਰ ਤੋੜਦਾ। ਆਪਾਂ ਨੂੰ ਪਤਾ ਵੀ ਨਹੀਂ ਚੱਲਦਾ ਕਿ ਆਪਾਂ ਹੰਕਾਰ ਕਰ ਰਹੇ ਹਾਂ, ਕਿਉਂਕਿ ਜਦੋਂ ਆਪਣੇ ਕੋਲੇ ਦੌਲਤ ਆਉਂਦੀ ਹੈ, ਜਦੋਂ ਆਪਣੇ ਕੋਲੇ ਕੋਈ ਪਾਵਰ ਆਉਂਦੀ ਹੈ, ਤੇ ਆਪਾਂ ਉਸ ਦੌਲਤ ਦੀ ਪਾਵਰ ਦੇ ਵਿੱਚ ਇੰਨੇ ਅੰਨ੍ਹੇ ਹੋ ਜਾਂਦੇ ਹਾਂ ਕਿ ਆਪਾਂ ਨੂੰ ਇਸ ਗਲਤੀ ਦਾ ਅਹਿਸਾਸ ਹੀ ਨਹੀਂ ਹੁੰਦਾ ਤੇ ਸੁਧਾਰਨ ਦੀ ਤਾਂ ਬਹੁਤ ਦੂਰ ਦੀ ਗੱਲ ਹੈ। ਇਸ ਕਰਕੇ ਜਦੋਂ ਵੀ ਤੁਹਾਨੂੰ ਹੰਕਾਰ ਹੋਵੇ, ਤੁਹਾਨੂੰ ਪਤਾ ਚੱਲੇ ਕਿ ਮੇਰੇ ਸਿਰ ਨੂੰ ਹੰਕਾਰ ਚੜ੍ਹ ਗਿਆ, ਤਾਂ ਇਸ ਨੂੰ ਜ਼ਰੂਰ ਦੂਰ ਕਰਿਓ, ਕਿਉਂਕਿ ਜਦੋਂ ਫਿਰ ਰੱਬ ਕਰੇਗਾ, ਪੀਰ ਮੁਰਸ਼ਿਦ ਕਰਨਗੇ, ਤੇ ਫਿਰ ਆਪਾਂ ਨੂੰ ਤਕਲੀਫ ਹੋਏਗੀ। ਜਿੰਨੇ ਵੱਡੇ ਵੱਡੇ ਪੀਰ ਮੁਰਸ਼ਿਦ ਹੋਏ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਹੰਕਾਰ ਨੂੰ ਮਾਰਿਆ ਤੇ ਫਿਰ ਜਾ ਕੇ ਉਹਨਾਂ ਨੂੰ ਏਡੇ ਏਡੇ ਵੱਡੇ ਰੁਤਬੇ ਮਿਲੇ। ਆਪਣਾ ਹੰਕਾਰ ਮਾਰ ਦਿਓ, ਰੱਬ ਤੁਹਾਨੂੰ ਜ਼ਰੂਰ ਅੱਗੇ ਲੈ ਕੇ ਜਾਏਗਾ। ਹੁਣ ਗੱਲ ਕਰਦੇ ਹਾਂ ਤੀਸਰੀ ਤੇ ਸਭ ਤੋਂ ਖਾਸ ਗਲਤੀ, ਨਸ਼ਾ ਕਰਨਾ। Veervar Nu ਨਸ਼ਾ ਭੁੱਲ ਕੇ ਵੀ ਨਾ ਕਰਿਓ, ਕਿਉਂਕਿ ਜਿਹੜਾ ਇਨਸਾਨ ਨਸ਼ੇ ਕਰ ਲੈਂਦਾ ਉਹ ਫਿਰ ਸਭ ਕੁਝ ਕਰ ਲੈਂਦਾ। ਨਸ਼ਾ ਕਰਕੇ ਉਹ ਮੀਟ, ਆਂਡਾ, ਮੱਛੀ ਸਭ ਕੁਝ ਖਾ ਲੈਂਦਾ। ਨਸ਼ੇ ਕਰਕੇ ਉਹਨੂੰ ਕੋਈ ਸੁਰਤ ਨਹੀਂ ਰਹਿੰਦੀ, ਉਹ ਆਪਣੇ ਮਾਂ-ਬਾਪ ਨੂੰ ਵੀ ਗਲਤ ਬੋਲ ਲੈਂਦਾ। ਨਸ਼ਾ ਕਰਕੇ ਉਸ ਨੂੰ ਕੋਈ ਸੁਰਤ ਨਹੀਂ ਰਹਿੰਦੀ, ਉਹ ਆਪਣੇ ਆਂਢੀ ਗੁਆਂਢੀ ਸਾਰੇ ਸੱਜਣ ਮਿੱਤਰਾਂ ਨੂੰ ਮਾੜਾ ਬੋਲਦਾ। ਜਦੋਂ ਮਾੜਾ ਬੋਲੇਗਾ, ਕਿਸੇ ਦਾ ਦਿਲ ਦੁਖਾਏਗਾ, ਤੇ ਫਿਰ ਦੱਸੋ ਸਾਰੀਆਂ ਗਲਤੀਆਂ ਹੀ ਹੋ ਜਾਣਗੀਆਂ। ਇਸ ਕਰਕੇ ਕਦੀ ਵੀ ਨਸ਼ਾ ਨਾ ਕਰੋ, ਕਿਉਂਕਿ ਜਦੋਂ ਇਨਸਾਨ ਨਸ਼ਾ ਕਰ ਲੈਂਦਾ ਉਹਨੂੰ ਪਤਾ ਨਹੀਂ ਚੱਲਦਾ ਕਿ ਉਹ ਕੀ ਕਰ ਰਿਹਾ, ਤੇ ਫਿਰ ਉਹ ਸਾਰੀਆਂ ਗਲਤੀਆਂ ਦੁਨੀਆ ਜਹਾਨ ਦੀਆਂ ਕਰ ਲੈਂਦਾ। ਫਿਰ ਬਾਅਦ ਦੇ ਵਿੱਚ ਚਾਹੇ ਕਿੰਨੀਆਂ ਮਰਜ਼ੀ ਮਾਫੀਆਂ ਮੰਗੀ ਜਾਵੇ, ਕਿੰਨੀਆਂ ਮਰਜ਼ੀ ਪੀਰ ਮੁਰਸ਼ਿਦ ਦੀ ਇਬਾਦਤ ਕਰੀ ਜਾਵੇ, ਉਹਨੂੰ ਕੋਈ ਫਰਕ ਨਹੀਂ ਪੈਣਾ, ਉਹ ਹਮੇਸ਼ਾ ਰੋਂਦਾ ਹੀ ਰਹੇਗਾ ਤੇ ਪੀਰ ਮੁਰਸ਼ਿਦ ਉਹਨੂੰ ਰਗੜਾ ਜ਼ਰੂਰ ਲਾਉਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ jaipeeradi ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਿਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।